ਆਪਣੀ ਵੀਡੀਓ 'ਚ ਅੱਜ ਤੁਹਾਨੂੰ ਬਹੁਤ ਸਾਫ਼ ਸੁਥਰੀਆਂ ਵਧੀਆ ਸੋਹਣੀਆਂ ਸੋਹਣੀਆਂ ਮਸ਼ੀਨਰੀਆਂ ਦੇਖਣ ਨੂੰ ਮਿਲ ਜਾਣਗੀਆਂ। bullet ਵੀ ਹੈ, ਗੱਡੀਆਂ ਵੀ ਹੈ, ਹਰ ਚੀਜ਼ ਹੈ। ਤੁਹਾਡੇ ਸ਼ਹਿਰ ਤੁਹਾਡੇ ਪਿੰਡ ਤੋਂ ਆਪਾਂ ਲੈ ਕੇ ਪਹੁੰਚੇ ਹਾਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ, ਆਪਣੇ ਚੈਨਲ ਦਾ WhatsApp number note ਕਰ ਲਓ। ਜੇ ਤੁਸੀਂ ਆਪਦੀ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ ਕੁਝ ਵੇਚਣਾ ਹੈ, ਆਪਣਾ ਨੰਬਰ ਨੀਚੇ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ ਜੀ, 78140 38764। ਆਪਣੇ ਕੋਲੇ ਭੇਜੋ ਇੱਕ ਵੀਡੀਓ ਬਣਾ ਕੇ ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ, ਐਡ ਲੱਗ ਜਾਊਗੀ ਤੁਹਾਡੀ। ਹੁਣ ਸਭ ਤੋਂ ਪਹਿਲਾਂ ਤਾਂ ਤੁਸੀਂ ਦੇਖੋ, ਆਪਾਂ ਤੁਹਾਡੇ ਖਾਤਰ ਗੱਡੀ ਲੈ ਕੇ ਪਹੁੰਚੇ ਹਾਂ। ਇਹਨੂੰ ਕੀ ਕਹਿੰਦੇ ਹੁੰਦੇ ਆ, ਮੈਨੂੰ ਕਮੈਂਟ 'ਚ ਲਾਜ਼ਮੀ ਦੱਸਿਓ। ਵੈਸੇ ਮੈਂ ਤਾਂ ਗਾਣਿਆਂ 'ਚ ਯੋਂਗਾ ਹੀ ਸੁਣਿਆ ਵੀ ਯੋਂਗਾ ਇਹਨੂੰ ਕਹਿੰਦੇ ਹੁੰਦੇ ਆ। ਜੇ ਮਾਡਲ ਦੀ ਆਪਾਂ ਗੱਲ ਕਰੀਏ, 2017 ਮਾਡਲ ਆ ਤੇ ਕੁੱਲ 75,000 ਚੱਲਿਆ ਹੋਇਆ ਤੇ ਫਸਟ ਓਨਰ ਹੈ। ਸਾਰਾ ਕੁਝ ਵਧੀਆ, ਫੁੱਲ ਇੰਸ਼ੋਰੈਂਸ ਹੈ ਤੇ ਨੁਕਸ ਕੋਈ ਨਹੀਂ ਹੈਗਾ ਜੀ। ਬਿਲਕੁਲ ਨਵਾਂ ਹੈ, ਸ਼ੋਰੂਮ ਕੰਡੀਸ਼ਨ ਹੈ, ਅੰਮ੍ਰਿਤਸਰ ਖੜ੍ਹਾ ਹੈ। ਜਾ ਕੇ ਕਿਸੇ ਨੇ ਦੇਖਣਾ ਹੋਵੇ, ਅੰਦਰ ਬਾਹਰੋਂ ਦੇਖਣਾ ਹੋਵੇ, ਕਿਸੇ ਨੇ ਚਲਾ ਕੇ ਦੇਖਣਾ, ਇਹਨਾਂ ਦੇ ਘਰੇ ਜਾ ਕੇ ਦੇਖ ਸਕਦੇ ਹੋ। ਅੰਮ੍ਰਿਤਸਰ ਮਾਲਕ ਦੇ ਘਰੇ ਆਪਾਂ ਨੂੰ ਮਿਲ ਜੂਗਾ ਤੇ 17 ਮਾਡਲ ਹੈ ਤੇ ਰੇਟ ਮਾਲਕ ਨੇ ਮੰਗਿਆ 14.5 ਲੱਖ ਰੁਪਈਆ। ਬਾਕੀ ਕਹਿੰਦੇ ਸੀਗੇ ਰੇਟ ਉੱਪਰ ਨੀਚੇ ਹੋ ਜਾਊਗਾ। ਬਾਕੀ ਤੁਸੀਂ ਬਾਡੀ ਲਾਈਨ ਦੇਖੋ, ਚਿੱਟੇ ਰੰਗ ਦੇ, ਬਹੁਤ ਸੋਹਣਾ ਹੈਗਾ ਤੇ ਅੰਦਰੋਂ ਵੀ ਪੂਰਾ ਵਧੀਆ ਪਿਆ। ਤੇ ਚਾਰੇ ਪਾਸੋਂ ਦੇਖ ਲਓ, ਟਾਇਰਾਂ ਦੇ ਵਿੱਚ ਅਲਾਏ ਤੁਸੀਂ ਦੇਖੋ ਬਹੁਤ ਘੈਂਟ ਮਾਲਕ ਨੇ ਪਵਾਏ ਹੋਏ ਆ। ਟਾਇਰਾਂ ਦੀ ਕੰਡੀਸ਼ਨ ਬਹੁਤ ਚੰਗੀ ਮਿਲ ਜੂਗੀ। ਬਾਕੀ ਤੁਸੀਂ ਜਾ ਕੇ ਦੇਖ ਲਿਓ ਤੇ ਜਦੋਂ ਤੁਸੀਂ ਦੇਖੋਗੇ ਨਾਲੇ ਤਾਂ ਰੇਟ ਉੱਪਰ ਨੀਚੇ ਹੋ ਜਾਊਗਾ, ਬਹਿ ਕੇ ਰੇਟ 'ਚ ਕਟੌਤੀ ਹੋ ਜੂਗੀ, ਐਡਜਸਟਮੈਂਟ ਮਾਲਕ ਕਰ ਲੈਣਗੇ। ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਦਿੱਤਾ ਨੀਚੇ, ਤੁਸੀਂ ਨੋਟ ਕਰ ਲਓ ਸਾਰੇ। ਸੈਕਿੰਡ ਗੱਡੀ ਆਪਾਂ alto ਲੈ ਕੇ ਪਹੁੰਚੇ ਹਾਂ ਜੀ। alto ਗੱਡੀ ਆ, 2011 ਮਾਡਲ ਹੈ ਜੀ, ਮਲੋਟ ਖੜੀ ਹੈ ਗੱਡੀ। ਰੇਟ ਦੀ ਗੱਲ ਕਰੀਏ, 1,20,000 ਰੁਪਿਆ ਮਾਲਕ ਨੇ ਇੱਕ ਵਾਰੀ ਮੰਗ ਪਾਈ ਹੈ। ਬਾਕੀ ਕਹਿੰਦੇ ਸੀਗੇ ਰੇਟ ਦੀ ਕਿਸੇ ਨੇ ਟੈਨਸ਼ਨ ਨਹੀਂ ਲੈਣੀ, ਰੇਟ 'ਚ ਕਟੌਤੀ ਹੋਵੇਗੀ, ਐਡਜਸਟਮੈਂਟ ਜ਼ਰੂਰ ਹੋਊਗਾ। ਮਲੋਟ ਖੜੀ ਹੈ, ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਮਲੋਟ ਜਾ ਕੇ ਦੇਖ ਸਕਦੇ ਹੋ, ਘਰੇ ਤੁਹਾਨੂੰ ਮਿਲ ਜੂਗੀ। ਕੰਡੀਸ਼ਨ ਆਲ ਓਕੇ ਹੈ ਜੀ, ਟਾਇਰਾਂ ਦੀ ਕੰਡੀਸ਼ਨ ਵੀ ਬਹੁਤ ਚੰਗੀ ਆਪਾਂ ਨੂੰ ਮਿਲ ਜੂਗੀ। ਬਾਕੀ ਫੋਟੋਆਂ 'ਚ ਸਾਰਾ ਕੁਝ ਦੇਖ ਹੀ ਰਹੇ ਹੋ ਤੁਸੀਂ। ਗੱਡੀ ਹਰਿਆਣਾ ਨੰਬਰ ਹੈ ਜੀ ਤੇ ਗੱਡੀ ਦੇ ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਆ। ਤੇ ਅੰਦਰੋਂ ਗੱਲ ਕਰੀਏ ਆਪਾਂ ਨੂੰ ਸੀਟ ਕਵਰ ਬਹੁਤ ਟੌਪ ਕੁਆਲਿਟੀ ਦੇ ਮਿਲ ਜਾਣਗੇ, ਮੈਟਿੰਗ ਟੌਪ ਕੁਆਲਿਟੀ ਦੀ ਹੋਈ ਹੈ, ਸਾਰਾ ਕੁਝ ਵਧੀਆ ਹੈਗਾ। ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਦਿੱਤਾ। ਜੇ ਕਿਸੇ ਨੇ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ ਕੋਈ ਵੀ, ਤਾਂ ਗੱਲ ਕਰਕੇ ਤੁਸੀਂ ਪੁੱਛ ਸਕਦੇ ਹੋ। ਜੇ ਕੁਝ ਵੀ ਪੁੱਛਣਾ, ਜੇ ਗੱਡੀ ਬਾਰੇ ਪੁੱਛਣਾ ਕੁਝ ਮੇਰੇ ਵੱਲੋਂ ਰਹਿ ਗਿਆ ਹੋਵੇ, ਗੱਡੀ ਬਾਰੇ ਪੁੱਛ ਸਕਦੇ ਹੋ। ਕਾਗਜ਼ ਪੱਤਰਾਂ 'ਚ ਕੁਝ ਪੁੱਛਣਾ, ਕਾਗਜ਼ ਪੱਤਰਾਂ ਬਾਰੇ ਵੀ ਪੁੱਛ ਸਕਦੇ ਹੋ ਜੀ। ਬਾਕੀ ਨੰਬਰ ਆ ਤੁਹਾਨੂੰ ਮਿਲ ਗਿਆ ਹੋਊਗਾ 78885 09988। ਨੰਬਰ ਤੇ ਗੱਲ ਲਾਜ਼ਮੀ ਕਰ ਲਿਓ ਜੇ ਕੋਈ ਖਰੀਦਣ ਦਾ ਆਹ alto ਗੱਡੀ ਚਾਹਵਾਨ ਹੈਗਾ ਗਾ।
ਹੁਣ ਦੇਖੋ ਜੀ ਤੁਸੀਂ ਜੈਨ ਗੱਡੀ, ਜੈਨ ਗੱਡੀ ਆਪਾਂ 0.2 ਇੰਜਨ 'ਚ ਲੈ ਕੇ ਪਹੁੰਚੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦੇਣਾ ਵੀ ਇਹਦੇ ਵਿੱਚ ਮਿਊਜ਼ਿਕ ਸਿਸਟਮ ਇਹਨਾਂ ਨੇ ਲਗਵਾਇਆ ਹੋਇਆ ਤੇ ਮਿਊਜ਼ਿਕ ਸਿਸਟਮ ਜਿਹੜਾ ਲਗਵਾਇਆ ਹੋਇਆ ਬਹੁਤ ਜ਼ਿਆਦਾ ਹਾਈ ਲੈਵਲ ਦਾ ਲਗਵਾ ਰੱਖਿਆ। ਬੈਕ ਸਾਈਡ 'ਚ ਤੁਸੀਂ ਦੇਖੋਗੇ ਡਿੱਕੀ ਖੋਲ ਕੇ ਵੀ ਇਹਨਾਂ ਨੇ ਦਿਖਾਇਆਗਾ। ਜੇ ਆਪਾਂ ਗੱਡੀ ਦੇ ਮਾਡਲ ਦੀ ਗੱਲ ਕਰੀਏ, 2005 ਮਾਡਲ ਗੱਡੀ ਹੈ ਜੀ। ਗੱਡੀ ਦੀ ਕੰਡੀਸ਼ਨ ਆਲ ਓਕੇ ਆ, ਬਹੁਤ ਸਾਫ ਸੁਥਰੀ ਗੱਡੀ ਹੈ, ਸੋਹਣੀ ਗੱਡੀ ਹੈ ਤੇ ਕਿਸੇ ਨੂੰ ਵੀ ਪਸੰਦ ਆਉਂਦੀ ਹੈ ਤੁਸੀਂ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਕੋਈ ਵੀ ਗੱਲ ਕਰਨੀ ਹੈ ਮਾਲਕ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ, ਨੰਬਰ ਤੁਹਾਨੂੰ ਅੱਗੇ ਮਿਲ ਜਾਊਗਾ। ਜੇ ਆਪਾਂ ਗੱਲ ਕਰੀਏ ਲੋਕੇਸ਼ਨ ਦੀ ਤਾਂ ਪਟਿਆਲੇ ਗੱਡੀ ਖੜੀ ਹੈ, ਜਾ ਕੇ ਦੇਖ ਸਕਦੇ ਹੋ। ਪਟਿਆਲਾ ਮਾਲਕ ਨੂੰ ਏਰੀਆ ਲੱਗਦਾ ਹੈ ਤੇ ਫੋਨ ਤੇ ਪੁੱਛ ਲਿਓ ਕਿੱਥੇ ਜੇ ਇਹਨਾਂ ਦਾ ਘਰ ਹੈ ਜੀ, ਕਿੱਥੇ ਜੇ ਤੁਸੀਂ ਮਿਲੋਗੇ ਤੇ ਸਾਰਾ ਕੁਛ ਆਪਦੀ ਪੁੱਛ ਪੜਤਾਲ ਕਰਨੀ ਹੈ ਪਹਿਲਾਂ ਤੇ ਫਿਰ ਜਾਣਾ ਜੀ ਦੇਖਣਾ। ਤੇ 60,000 ਰੁਪਿਆ ਇਹਨਾਂ ਨੇ ਗੱਡੀ ਦੀ ਮੰਗ ਪਾਈ ਹੈ ਤੇ ਮਾਲਕ ਦੇ ਕਹਿਣ ਮੁਤਾਬਿਕ ਕਹਿੰਦੇ ਆ ਵੀ ਰੇਟ 'ਚ ਕਰਾਂਗੇ ਲੈਸ ਬੈਸ ਜ਼ਰੂਰ। ਇੱਕ ਵਾਰੀ ਮਾਲਕ ਕਹਿੰਦੇ ਆ ਵੀ ਆਹ ਸਾਡੀ ਡਿਮਾਂਡ ਹੈ ਸਿਰਫ, ਤੇ ਗੱਡੀ 'ਚ ਕਮੀ ਪੇਸ਼ੀ ਕੋਈ ਨਹੀਂ। ਮਾਲਕ ਕਹਿੰਦੇ ਆ ਵੀ ਗੱਡੀ 'ਚ ਕੋਈ ਕਮੀ ਪੇਸ਼ੀ ਹੋਵੇ ਅਸੀਂ ਬੈਠੇ ਹਾਂ। ਬਾਕੀ ਗੋਲਡਨ ਕਲਰ 'ਚ ਗੱਡੀ ਹੈ, ਨਾ ਕੋਈ ਰੰਗ 'ਚ ਕੋਈ ਦਿੱਕਤ ਹੈ, ਨਾ ਕੋਈ ਬਾਡੀ ਲਾਈਨ 'ਚ, ਨਾ ਕੋਈ ਇਹਦਾ ਮਤਲਬ ਕਿ ਫੰਕਸ਼ਨ ਰੁਕਿਆ ਹੋਇਆ, ਸਾਰੇ ਫੰਕਸ਼ਨ ਜਿੰਨੇ ਵੀ ਹੁੰਦੇ ਆ ਸਾਰੇ ਚਾਲੂ ਹਾਲਤ ਦੇ ਵਿੱਚ ਹੈ। ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਹੈ ਤੇ 60,000 ਰੁਪਿਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਪਾਈ ਹੈ। ਜਾ ਕੇ ਤੁਸੀਂ ਬਾਕੀ ਦੇਖ ਵੀ ਸਕਦੇ ਹੋ। ਤੇ ਨੰਬਰ ਮਾਲਕ ਦਾ 700 ਪੂਰਾ 91 21 145 ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਤੇ ਗੱਲ ਕਰਕੇ ਜਾ ਕੇ ਦੇਖ ਕੇ ਤੇ ਖਰੀਦ ਸਕਦੇ ਹੋ ਆਹ ਗੱਡੀ ਜਿਹੜੀ alto ਗੱਡੀ ਤੁਸੀਂ ਦੇਖ ਰਹੇ ਹੋ। ਬਾਕੀ ਮਸ਼ੀਨਰੀਆਂ ਦੀ ਗੱਲਬਾਤ ਹੋ ਰਹੀ ਹੈ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਦੇਖਣ ਨੂੰ ਮਿਲਣਗੀਆਂ, ਹਾਲੇ ਤੱਕ ਤਾਂ ਕੁਝ ਵੀ ਨਹੀਂ ਤੁਸੀਂ ਦੇਖਿਆ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਬਾਈ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਈ ਮਸ਼ੀਨਰੀ ਆ, ਕੋਠੀ ਆ, ਘਰ ਆ, ਮਕਾਨ ਆ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ ਤੇ 5 ਤੋਂ 7 ਫੋਟੋਆਂ ਜੀ ਆਪਣੇ ਕੋਲੋਂ ਐਡ ਕਰਵਾ ਸਕਦੇ ਹੋ। ਆਪਣੇ ਚੈਨਲ ਦਾ WhatsApp number ਨੀਚੇ ਤੁਹਾਨੂੰ ਮਿਲ ਗਿਆ ਹੋਊਗਾ, ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਰਹਿੰਦਾ ਹੈਗਾ। ਬਾਕੀ ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਨੀਚੇ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਆਪਦਾ ਲਾਜ਼ਮੀ ਕਰਿਓ ਵੀ ਵੀਡੀਓ ਤੇ ਮਸ਼ੀਨਰੀਆਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ ਜੀ। ਵਧੀਆ ਲੱਗੀਆਂ ਮਸ਼ੀਨਰੀਆਂ ਤਾਂ ਵੀਡੀਓ ਨੂੰ ਲਾਈਕ ਵੀ ਕਰ ਦਿਓ ਤੇ ਇਸੇ ਤਰ੍ਹਾਂ ਦੀਆਂ ਹਰ ਰੋਜ਼ ਤੁਸੀਂ ਮਸ਼ੀਨਰੀਆਂ, ਕੋਠੀ, ਘਰ, ਮਕਾਨ ਦੇਖਣਾ ਚਾਹੁੰਦੇ ਹੋ ਡੇਲੀ ਡੇਲੀ, ਤਾਂ ਨੀਚੇ ਇੱਕ ਤੁਹਾਨੂੰ ਸਬਸਕ੍ਰਾਈਬ ਦਾ ਬਟਨ ਮਿਲੂਗਾ ਜੀ, ਉਹਨੂੰ ਲਾਜ਼ਮੀ ਕਲਿੱਕ ਕਰ ਦਿਓ ਜੀ, ਕਿਉਂਕਿ ਜਦੋਂ ਚੈਨਲ ਨੂੰ ਸਬਸਕ੍ਰਾਈਬ ਕਰ ਦੋਗੇ ਉਹ ਤੋਂ ਬਾਅਦ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਆਪਣੀ ਨਵੀਂ ਵੀਡੀਓ ਦਾ ਪਹੁੰਚ ਜਾਊਗਾ ਜੀ।
ਬਾਕੀ ਹਰ ਰੋਜ਼ ਆਪਾਂ ਲੈ ਕੇ ਪਹੁੰਚਦੇ ਹਾਂ ਮਸ਼ੀਨਰੀਆਂ, ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੀਆਂ ਕਿਹੜੀਆਂ ਮਸ਼ੀਨਰੀਆਂ ਚਾਹੀਦੀਆਂ ਦੱਸਿਓ ਮੈਨੂੰ। ਤੇ ਹੁਣ ਆਪਾਂ ਇੱਕ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ ਜੀ, ਡਿਸਕਵਰ ਮੋਟਰਸਾਈਕਲ ਹੈ ਜੀ, 2009 ਮਾਡਲ ਹੈ। ਕਾਫੀ ਆਪਣੇ ਕੋਲੇ ਡਿਮਾਂਡ ਆ ਰਹੀ ਸੀਗੀ। ਕਰਤਾਰਪੁਰ ਇਹਨਾਂ ਦਾ ਏਰੀਆ ਜੀ, ਜਲੰਧਰ ਦੇ ਲਾਗੇ ਪੈ ਜਾਂਦਾ। 15,000 ਇੱਕ ਵਾਰੀ ਇਹਨਾਂ ਨੇ ਮੰਗਿਆ ਰੇਟ। ਮਾਲਕ ਕਹਿੰਦੇ ਆ ਵੀ 15,000 ਚੋਂ ਵੀ ਘੱਟ ਵੱਧ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਜਾ ਕੇ ਕਿਸੇ ਨੇ ਦੇਖਣਾ ਹੋਵੇ, 9 ਮਾਡਲ ਹੈ, 100 100 ਸੀਸੀ ਹੈ ਜੀ, 100 100 ਨਹੀਂ ਮਤਲਬ 100 ਸੀਸੀ ਹੈ ਜੀ, ਤੇ ਪੰਜਾਬ ਨੰਬਰ ਹੈ। ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਵਧੀਆ ਹੈਗਾ ਤੇ ਕੋਈ ਨੁਕਸ ਨਹੀਂ, ਵਧੀਆ ਜੀ। ਤੇ ਚਲਾ ਕੇ ਦੇਖ ਸਕਦੇ ਹੋ, ਤੇ 15,000 ਦੇ ਵਿੱਚੋਂ ਵੀ ਲੈਸ ਹੋ ਜਾਊਗਾ। ਨੰਬਰ ਬਾਈ ਦਾ ਜਿੰਨਾ ਦਾ ਮੋਟਰਸਾਈਕਲ ਹੈ 78885 05840 ਨੰਬਰ ਤੇ ਗੱਲ ਲਾਜ਼ਮੀ ਕਰ ਲਿਓ ਜੇ ਕਿਸੇ ਨੂੰ ਪਸੰਦ ਆਉਂਦਾ ਗਾ। ਤੇ ਅੱਗੇ ਆਪਾਂ ਹੁਣ ਤੁਹਾਡੇ ਖਾਤਰ ਇੱਕ bullet ਲੈ ਕੇ ਪਹੁੰਚੇ ਜੀ। ਇੱਕ ਆਹ bullet ਤੇ ਇੱਕ ਤੁਹਾਨੂੰ ਅੱਗੇ ਗੱਡੀ ਮਿਲੂਗੀ, ਦੋਵੇਂ ਇੱਕੋ ਲੋਕੇਸ਼ਨ ਤੇ ਹੈ ਜੀ। ਤੇ ਪਹਿਲਾਂ ਆਪਾਂ bullet ਦੀ ਗੱਲ ਕਰ ਲੈਂਦੇ ਹਾਂ ਜੀ। ਆਪਣੇ ਕੋਲੇ ਜਿਹੜਾ bullet ਆਹ ਪਹੁੰਚਿਆ 2011 ਮਾਡਲ ਹੈਗਾ, 11 ਮਾਡਲ ਹੈ ਜੀ। 95,000 ਰੁਪਇਆ ਮਾਲਕ ਨੇ ਰੇਟ ਮੰਗਿਆ, ਬਰੇਟੇ ਖੜਾ ਹੈਗਾ। ਜਾ ਕੇ ਕਿਸੇ ਨੇ ਦੇਖਣਾ ਹੋਵੇ ਬਰੇਟੇ ਜਾ ਕੇ ਦੇਖ ਸਕਦੇ ਹੋ। ਤੇ ਨੰਬਰ ਆ bullet ਦਾ ਹਰਿਆਣਾ ਮਿਲੂਗਾ, ਨੰਬਰ ਪਲੇਟਾਂ ਸਰਕਾਰੀ ਨੇ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਟਾਇਰਾਂ ਦੀ ਕੰਡੀਸ਼ਨ ਬਹੁਤ ਚੰਗੀ ਹੈ ਤੇ bullet ਕਲਾਸਿਕ ਹੈ ਜੀ। ਆਹ ਬਰੇਟੇ ਖੜਾ ਹੈਗਾ, ਜਾ ਕੇ ਦੇਖ ਲਓ ਬਰੇਟੇ। ਤੇ ਨੰਬਰ 94638 54708। ਇੱਕ ਤੁਸੀਂ alto ਗੱਡੀ ਦੇਖੋ ਹੁਣ, ਸਾਰੀ ਜੈਨੂਅਨ ਹੈ, ਮਾਲਕ ਨੇ ਕਿਹਾ ਇੱਕ ਮਤਲਬ ਕਿ ਨਾ ਤਾਂ ਗੱਡੀ ਤੇ ਕੋਈ ਡੈਂਟ ਹੈ, ਨਾ ਕੋਈ ਮਾੜੀ ਜਿਹੀ ਵੀ ਪੇਂਟ ਹੋਈ ਹੈ, ਸਾਰੇ ਦੀ ਸਾਰੇ ਓਰੀਜਨਲ ਹੈ। ਬਰੇਟੇ ਖੜੀ ਹੈ, 1.35 ਮਾਲਕ ਨੇ ਰੇਟ ਮੰਗਿਆਗਾ ਤੇ ਗੱਡੀ ਵਧੀਆ ਬਰੇਟੇ ਖੜੀ ਹੈ। ਜਿੱਥੇ ਤੁਹਾਨੂੰ bullet ਮਿਲੂਗਾ ਉੱਥੇ ਹੀ ਗੱਡੀ ਮਿਲੂ। ਨੰਬਰ 98154 54701 ਨੰਬਰ ਤੇ ਗੱਲ ਕਰ ਲਿਓ ਜੀ। ਬਾਕੀ ਮਸ਼ੀਨਰੀਆਂ ਦੀ ਪੂਰੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ, ਤੇ ਵਧੀਆ ਲੱਗੀ ਹੈ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ ਦੱਸੋ ਮੈਨੂੰ, ਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਕਿਸੇ ਨੇ ਸੇਲ ਕਰਨਾ ਕੋਈ bullet, ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ, ਆਪਣਾ ਨੰਬਰ ਹਰੇ ਜਿਹੇ ਅੱਖਰਾਂ 'ਚ ਨੀਚੇ ਲਿਖਿਆ ਰਹਿੰਦਾ, ਭੇਜੋ।